ਵਾਹਿਗੁਰੂ ਜੀ। ਸ਼੍ਰੀ ਨਾਨਕ ਪਦ ਪੰਕਜ ਬੰਦਨ, ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ ਜੀ, ਹਿਰਦੇ ਧਿਆਵ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਵਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸਭ ਸਮਾਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਇ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਦੋਹਰਾ। ਪਰਚਤ ਕਰਤ ਸ਼ਿਕਾਰ ਕੋ ਦੂਰ ਗਏ ਜਗਨਾਥ, ਨਾਦ ਕੁਲਾਹਲ ਗੈਲ ਮੈਂ ਦੁੰਦਭ ਤੁਪਕਨ ਸਾਥ। ਪਰਚਤ ਕਰਤ ਸ਼ਿਕਾਰ ਕੋ ਦੂਰ ਭਏ ਜਗਨਾਥ, ਨਾਦ ਕੁਹਾਹਲ ਗੈਲ ਮੈਂ ਦੁੱਧਪਤ ਤੁਪਕਨ ਸਾਥ।
ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ ਆਓ। ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਲੜੀਵਾਰ ਵੀਚਾਰ ਦੇ ਨਾਲ ਜੁੜ ਕਰਕੇ ਸਵਾਸਾਂ ਨੂੰ ਸਫਲਾ ਕਰੀਏ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਇਹ ਸਰਵਣ ਕੀਤਾ ਕਿ ਸਤਿਗੁਰੂ ਮਹਾਰਾਜ ਪਿਤਾ ਜੀ ਨੇ ਸਿੱਖਾਂ ਨੂੰ ਉਸ ਨਿਰੰਕਾਰ ਪਰਮਾਤਮਾ ਦਾ ਨਾਮ ਜਪਣ ਦੇ ਲਈ ਕਿਹਾ। ਦੇਵਤਿਆਂ ਨੇ ਗੱਲ ਕੀਤੀ ਨਿਰੰਕਾਰ ਪਿਤਾ ਪਰਮੇਸ਼ਰ ਦੇ ਦੁਆਰਾ ਉਚਾਰੇ ਗਏ ਖਾਲਸੇ ਨੂੰ ਜੋ ਮਹਾਰਾਜ ਸੇਧ ਦੇ ਰਹੇ ਹੈ, ਕਿਉਂਕਿ ਖਾਲਸੇ ਨੇ ਮਹਾਰਾਜ ਮੂਹਰੇ ਅਰਜ਼ੋਈ ਕੀਤੀ ਕਿ ਮਹਾਰਾਜ ਜਿਹੜਾ ਨੇੜੇ ਨੇੜੇ ਦਾ ਘਾਹ ਹੈ, ਚਾਰਾ ਹੈ, ਉਹ ਖਤਮ ਹੋ ਗਿਆ। ਮਹਾਰਾਜ ਜੰਗੀ ਵਿੱਦਿਆ ਦੇਣੀ ਚਾਹੁੰਦੇ ਸਨ ਆਪਣੇ ਸਿੱਖਾਂ ਨੂੰ, ਇਸ ਕਰਕੇ ਪ੍ਰੇਰਣਾ ਕੀਤੀ ਕਿ ਜਿੱਥੋਂ ਵੀ ਤੁਹਾਨੂੰ ਭਾਈ ਚਾਰਾ ਮਿਲਦਾ ਲੈ ਆਓ। ਉਸ ਪਰਥਾਏ ਸਿੱਖਾਂ ਨੇ ਨੇੜੇ ਨੇੜੇ ਦੇ ਪਿੰਡਾਂ ਵਿੱਚ ਜਾ ਕੇ ਚਾਰਾ ਇਕੱਤਰ ਕਰਨਾ ਆਰੰਭ ਕੀਤਾ। ਧੌਂਸੇ ਵਜਾਉਣ ਲੱਗੇ, ਖਾਲਸੇ ਦਾ ਜਿਹੜਾ ਜੈਕਾਰਾ ਗੂੰਜਣ ਲੱਗਿਆ। ਤਾਂ ਜਿਨ੍ਹਾਂ ਗੱਲਾਂ ਤੋਂ ਫਿਰ ਜਿਹੜੇ ਪਹਾੜੀ ਰਾਜੇ ਸੀ ਉਹ ਤੰਗ ਆ ਗਏ, ਕਿਉਂਕਿ ਪਿੰਡਾਂ ਦੇ ਲੋਕਾਂ ਨੇ ਜਾ ਕੇ ਰਾਜਿਆਂ ਨੂੰ ਫਿਰ ਸ਼ਿਕਾਇਤਾਂ ਕੀਤੀਆਂ, ਜਿਸ ਪਰਥਾਏ ਫਿਰ ਰਾਜਿਆਂ ਦੇ ਨਾਲ ਯੁੱਧ ਹੋਇਆ। ਉਸ ਪਰਥਾਏ ਦਾ ਅੱਜ ਜੋ ਇਤਿਹਾਸ ਹੈ, ਬਲੀਆ ਚੰਦ ਤੇ ਆਲਮ ਚੰਦ ਦਾ ਜਿਹੜਾ ਯੁੱਧ ਹੋਣਾ ਹੈ, ਉਸ ਪਰਥਾਏ ਸਤਿਗੁਰੂ ਅੱਜ ਜੋ ਇਤਿਹਾਸ ਵਰਣਨ ਕਰ ਰਹੇ, ਜੁੜਨਾ ਕਰੀਏ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਪਰਚਤ ਕਰਤ ਸ਼ਿਕਾਰ ਕੋ ਦੂਰ ਗਏ ਜਗਨਾਥ, ਨਾਦ ਕੋਹਾਹਲ ਗੈਬ ਮੈਂ ਦੁਦੁਭ ਤੁਪਕਨ ਸਾਥ। ਕਹਿੰਦੇ ਸ਼ਿਕਾਰ ਖੇਡਣ ਵਿੱਚ ਲੀਨ ਗੁਰੂ ਜੀ ਬਹੁਤ ਦੂਰ ਚਲੇ ਗਏ। ਨਗਾਰੇ ਅਤੇ ਬੰਦੂਕਾਂ ਦੀਆਂ ਆਵਾਜ਼ਾਂ ਦਾ ਸ਼ੋਰ ਰਸਤੇ ਵਿੱਚ ਹੋ ਰਿਹਾ ਹੈ। ਚੌਪਈ।
ਨਿਕਟ ਰਹਿਓ ਰਾਜਨ ਕੋ ਡੇਰਾ, ਜਿਨ ਕੇ ਮਨ ਹੰਕਾਰ ਵਡੇਰਾ। ਉੱਥੇ ਨੇੜੇ ਹੀ ਰਾਜਿਆਂ ਦਾ ਡੇਰਾ ਸੀ ਤੇ ਜਿਨ੍ਹਾਂ ਦੇ ਮਨ ਵਿੱਚ ਵੱਡਾ ਹੰਕਾਰ ਸੀ। ਬਲੀਆ ਚੰਦ ਸੋ ਆਲਮ ਚੰਦ, ਸੁਣ ਧੁਨ ਕੋ ਉਤਸ਼ਾਹ ਬਲੰਦ। ਕਹਿੰਦੇ ਬਲੀਆ ਚੰਦ ਅਤੇ ਆਲਮ ਚੰਦ ਨੂੰ ਜਦ ਨਗਾਰੇ ਦੀ ਧੁਨ ਸੁਣੀ ਤਾਂ ਉਹਨਾਂ ਨੇ ਆਪਣੇ ਨੇੜੇ ਉਸਤਾਦ ਉਤਸ਼ਾਹ ਨਾਲ ਭਰ ਗਏ। ਉਹਨਾਂ ਵਿੱਚ ਭਾਰੀ ਖੁਸ਼ੀ ਪੈਦਾ ਹੋ ਗਈ ਵੀ ਕਿਸੇ ਨਾਲ ਜੰਗ ਕਰਨਾ ਪਊ, ਹੁਣ ਜੰਗ ਕਰਨ ਦੇ ਲਈ ਕੋਈ ਸਾਨੂੰ ਮਿਲ ਗਿਆ, ਕਿਉਂਕਿ ਹੰਕਾਰੇ ਸੀ ਵੀ ਸਾਡੇ ਨਾਲ ਜੰਗ ਕਿਹੜਾ ਕਰੇ, ਸਾਡੇ ਨਾਲ ਲੜੂਗਾ ਕਿਹੜਾ। ਤਾਂ ਇਸ ਤਰ੍ਹਾਂ ਉਹਨਾਂ ਨੂੰ ਉਤਸ਼ਾਹ ਹੋ ਗਿਆ, ਆਨੰਦ ਹੋ ਗਿਆ ਕਿ ਸਾਡੇ ਨਾਲ ਕੋਈ ਯੁੱਧ ਕਰਨ ਵਾਸਤੇ ਆਇਆ। ਤੂਰਨ ਤਿਆਰ ਹੋਏ ਅਸਵਾਰਾ, ਜਿਨ ਕੇ ਸੰਗ ਸਿਪਾਹ ਹਜ਼ਾਰਾ। ਕਹਿੰਦੇ ਤੁਰੰਤ ਉਹ ਘੋੜਿਆਂ ਦੇ ਸਵਾਰ ਹੋ ਗਏ ਜਿਨ੍ਹਾਂ ਦੇ ਨਾਲ ਹਜ਼ਾਰਾਂ ਸਿਪਾਹੀ ਨੇ। ਚਹਿ ਬਹਾਦਰੀ ਕਰਨ ਦਿਖਾਵਨ, ਕਹੈ ਸਰਪ ਭਾ ਮਨ ਭਾਵਨ। ਉਹ ਆਪਣੀ ਬਹਾਦਰੀ ਨੂੰ ਵਿਖਾਉਣਾ ਚਾਹੁੰਦੇ ਨੇ, ਆਪਸ ਵਿੱਚ ਕਹਿੰਦੇ ਨੇ ਕਿ ਸਾਡਾ ਮਨ ਭਾਉਂਦੀ ਗੱਲ ਹੋ ਗਈ। ਜੰਗ ਕਰਨ ਕੋ ਉਰ ਹੰਕਾਰੀ, ਆਏ ਸਮੁਖ ਚਮੂ ਲੈ ਸਾਰੀ। ਜੰਗ ਕਰਨ ਦਾ ਹਿਰਦੇ 'ਚ ਜਿਹੜਾ ਹੰਕਾਰ ਭਰਿਆ ਸੀ ਨਾ, ਅਤੇ ਸਾਰੀ ਸੈਨਾ ਲੈ ਕਰਕੇ ਸਤਿਗੁਰਾਂ ਦੇ ਸਾਹਮਣੇ ਆ ਗਏ। ਮਿਲੇ ਆਨ ਕਰ ਅਨਕ ਪਹਾਰੀ, ਤੁਪਕ ਚੱਲਣ ਲਾਗੀ ਤਿਸ ਬਾਰੀ। ਅਤੇ ਹੋਰ ਵੀ ਕਈ ਪਹਾੜੀਆਂ ਨੇ ਉਹਨਾਂ ਨੂੰ ਆ ਮਿਲੇ ਅਤੇ ਆਪਣੇ ਉਸ ਸਮੇਂ ਜਿਹੜੇ ਉਹ ਬੰਦੂਕਾਂ ਸੀ, ਤੋਪਾਂ ਸੀ, ਉਹ ਚਲਾਉਣ ਲੱਗੇ। ਸਿੰਘ ਸ਼ਸਤਰ ਧਾਰੇ ਤਥੋਰੇ, ਜੋਧਾ ਘਣੇ ਆਏ ਉਤ ਓਰੇ। ਇਧਰ ਸ਼ਸਤਰ ਧਾਰੀ ਸਿੰਘ ਜਿਹੜੇ ਬਹੁਤ ਥੋੜ੍ਹੇ ਸਨ, ਦੂਜੇ ਪਾਸਿਓਂ ਤੋਂ ਬਹੁਤ ਯੋਧੇ ਆਏ ਹੋਏ ਸਨ। ਤਬ ਕਲਗੀ ਧਰ ਪੂਰਬ ਦਿਸ ਕੋ, ਗਏ ਭਜਾਏ ਕੁਦਾਇਤ ਅਸ ਕੋ। ਤਦ ਕਲਗੀਧਰ ਪਿਤਾ ਜੀ ਨੇ ਆਪਣਾ ਅਸਬ ਭਾਵ ਕੇ ਘੋੜੇ ਨੂੰ ਭਜਾਉਂਦਿਆਂ ਅਤੇ ਕੁਦਾਉਂਦਿਆਂ ਪੂਰਬ ਵਾਲੇ ਪਾਸੇ ਚੱਲ ਪਏ। ਕੇਤਕ ਕਾਰ ਖਾਲਸਾ ਲਰਿਓ, ਆਪਣੇ ਮਹਿ ਗੁਰੂ ਨਹਿ ਲਹਿਓ। ਤੇ ਕੁਝ ਸਮੇਂ ਤੱਕ ਖਾਲਸਾ ਲੜਦਾ ਰਿਹਾ। ਜਦ ਉਹਨਾਂ ਆਪਣੇ ਵਿੱਚ ਗੁਰੂ ਜੀ ਨੂੰ ਨਾ ਵੇਖਿਆ ਤਾਂ ਉਹ ਕਹਿਣ ਲੱਗੇ, ਸਾਨੂੰ ਛੱਡ ਕੇ ਉਹ ਭਾਣਾ ਕਰਕੇ ਚਲੇ ਗਏ। ਹਮ ਕੋ ਛੋਰ ਗਏ ਕਰ ਭਾਣਾ, ਜੋ ਜਾਣੈ ਮਨ ਮਹਿ ਕਿਆ ਆਣਾ। ਕਿ ਗੁਰੂ ਜੀ ਸਾਨੂੰ ਛੱਡ ਗਏ ਨੇ, ਭਾਣਾ ਵਰਤਾ ਗਏ ਨੇ, ਕਿ ਉਹਨਾਂ ਨੇ ਆਪਣੇ ਮਨ ਵਿੱਚ ਕੀ ਜਾਣਿਆ ਹੈ।
ਧੀਰਜ ਰਹਿਓ ਨਾ ਸਿੱਖਨ ਕੇਰਾ, ਰਣ ਤੇ ਭਾਜ ਚਲੇ ਤਿਸ ਬੇਰਾ। ਫਿਰ ਸਿੰਘਾਂ ਵਿੱਚ ਧੀਰਜ ਨਾ ਰਿਹਾ, ਉਹ ਸਮੇਂ ਉਸ ਮੈਦਾਨ ਵਿੱਚੋਂ ਭੱਜ ਚੱਲੇ। ਵਿਚਲਤ ਪੇਖਿਓ ਖਾਲਸਾ ਜਬੈ, ਮਿਲ ਪ੍ਰਹਾਰੀਅਨ ਮਾਰੇ ਤਬੈ। ਜਦ ਖਾਲਸੇ ਨੂੰ ਵਿਗੜਦਾ ਹੋਇਆ ਵੇਖਿਆ ਤਾਂ ਪਹਾੜੀਆਂ ਨੇ ਮਿਲ ਕੇ ਸਿੰਘਾਂ ਨੂੰ ਮਾਰਿਆ। ਨਿਕਸੇ ਖੜਗ ਕਟੇ ਬਹੁ ਅੰਗ, ਭਈ ਲਾਲ ਛਿਤ ਸਰੋਣਾ ਸਤੋਦ ਸੰਗ। ਕਹਿੰਦੇ ਤਲਵਾਰਾਂ ਕੱਢ ਕੇ ਉਹਨਾਂ ਬਹੁਤ ਅੰਗ ਕੱਟੇ, ਧਰਤੀ ਲਹੂ ਦੇ ਨਾਲ ਲਾਲ ਹੋ ਗਈ। ਬਿਰਥੀ ਲੋਥ ਪੋਥ ਨਾ ਹੋਈ, ਮਾਰਨ ਮਰਨ ਬਿਰੇ ਦਿਸ ਹੋਈ। ਲੋਥਾਂ ਖਿਲਰ ਗਈਆਂ, ਕਹਿੰਦੇ ਮਰਨ ਮਾਰਨ ਦੀਆਂ ਦੋਏ ਪਾਸੋਂ ਭੀੜਾਂ ਪੈ ਗਈਆਂ। ਬਹੁਤ ਸਿੰਘ ਜਬ ਰਣ ਮੈਂ ਮਾਰੇ, ਕੋ ਦੌਰਤ ਗੁਰ ਪੀਰ ਪੁਕਾਰੇ। ਜਦ ਬਹੁਤ ਸਿੰਘਾਂ ਸਿੰਘ ਰਣ ਵਿੱਚ ਮਾਰੇ ਗਏ, ਫਿਰ ਕਿਸੇ ਦੌੜ ਕੇ ਗੁਰੂ ਜੀ ਪਾਸ ਪੁਕਾਰ ਕੀਤੀ, ਸੱਚੇ ਪਾਤਸ਼ਾਹ ਰਖ ਲੀਜੈ, ਤੇਰੋ ਬਿਰਦ ਤਿਆਗ ਨਹਿ ਦੀਜੈ। ਸੱਚੇ ਪਾਤਸ਼ਾਹ ਸਾਨੂੰ ਬਚਾ ਲਓ, ਆਪਣੇ ਬਿਰਦ ਨੂੰ ਨਾ ਛੱਡੋ। ਸੋਭਤ ਬਿਨਾ ਸ਼ੇਰ ਨਹਿ ਕਾਕਨ, ਜਿਤ ਕਿਤ ਸੁਣੀ ਬਾਤ ਇਹੋ ਕਾਕਣ। ਮਹਾਰਾਜ, ਜੰਗਲ ਤੋਂ ਬਗੈਰ ਸ਼ੇਰ ਨਹੀਂ ਸੋਭਦਾ, ਜਿੱਥੇ ਕਿਤੇ ਇਹ ਗੱਲ ਕੰਨਾਂ ਨਾਲ ਸੁਣੀ ਹੈ। ਸਿੰਘਨ ਤੇ ਇਸ ਬਿਧ ਸੁਣ ਜਬੈ, ਸ਼੍ਰੀ ਕਲਗੀਧਰ ਬੋਲੇ ਤਬੈ। ਜਦ ਸਿੰਘਾਂ ਪਾਸੇ ਤਰ੍ਹਾਂ ਦੀ ਵਿਚਾਰ ਸਰਵਣ ਕੀਤੀ ਤਾਂ ਪਿਤਾ ਜੀ ਨੇ ਬੋਲਣਾ ਕੀਤਾ। ਦੋਹਰਾ ਸਿਦਕ ਪੁਕਾਰੇ ਖਾਲਸਾ, ਗੁਰ ਕੀ ਬਾਣੀ ਪਾਠ। ਆਪ ਸਿੰਘ ਆਪੇ ਬਿਪਨ, ਬਿਰਦ ਬਿਹਾਰੀ ਰਾਠ। ਪਿਤਾ ਜੀ ਕਹਿਣ ਲੱਗੇ ਕਿ ਖਾਲਸਾ ਕਹਿੰਦਾ ਸੀ ਜੰਗਲ ਵੀ ਅਸੀਂ ਆਪ ਹੀ ਹਾਂ ਤੇ ਸ਼ੇ ਜੰਗਲ ਦੇ ਸ਼ੇਰ ਵੀ ਅਸੀਂ ਆਪ ਹੀ ਹਾਂ। ਬਾਣੀ ਦਾ ਪਾਠ ਕਰਦਾ ਹੰਕਾਰ ਵਿੱਚ ਸਿਦਕ ਸਿਦਕ ਕੂਕਦਾ ਸੀ ਤੇ ਰਾਠ ਬਣਦਾ ਸੀ। ਹੁਣ ਕਿਉਂ ਬਿਹਾਰੀ ਨੂੰ ਭਾਵ ਸਾਨੂੰ ਬਿਰਧ ਦਾ ਵਾਸਤਾ ਪਾਉਂਦੇ ਹੋ? ਕਿ ਪਹਿਲਾਂ ਕਹਿੰਦੇ ਅਸੀਂ ਬਹੁਤ ਕਾਫੀ ਹਾਂ, ਵਾਧੂ ਹਾਂ, ਅਸੀਂ ਸ਼ੇਰ ਹਾਂ, ਸਾਡੇ ਨਾਲ ਕੌਣ ਲੜੂ, ਤੁਹਾਨੂੰ ਵੀ ਹੰਕਾਰ ਸੀ। ਕਹਿੰਦੇ ਹੁਣ ਕੂਕਦੇ ਆ, ਹੁਣ ਕਿਉਂ ਪੁਕਾਰਾ ਕਰਦੇ, ਸਾਨੂੰ ਯਾਦ ਕਰਦੇ ਹੋ, ਸਾਨੂੰ ਪੁਕਾਰਦੇ ਹੋ, ਸਾਨੂੰ ਕੋਈ ਤਰਲੇ ਲੈਂਦੇ ਹੋ। ਚੌਪਈ ਥਰੇ ਗੁਰੂ ਕਰ ਧੁਨਖ ਸੰਭਾਰੇ, ਸਰ ਨਿਹੰਗ ਤੇ ਪੰਚ ਕਕਾਰੇ। ਕਹਿੰਦੇ ਫਿਰ ਗੁਰੂ ਜੀ ਨੇ ਵੀ ਧਨੁੱਖ ਸੰਭਾਲ ਕੇ ਖਲੋ ਗਏ ਤੇ ਪੱਥੇ ਦੇ ਵਿੱਚੋਂ ਪੰਜ ਤੀਰ ਕੱਢੇ।
ਤਾਨ ਕਾਨ ਲਗ ਤੁਰਕ ਚਲਾਏ, ਸੂਕਤ ਚਾਲੇ ਨਾਦ ਉਠਾਏ। ਤੇ ਕਹਿੰਦੇ ਪੰਜ ਤੀਰ ਕੱਢ ਕੇ ਪਿਤਾ ਜੀ ਨੇ ਕੰਨ ਤੱਕ ਕਮਾਨ ਨੂੰ ਤਾਣ ਕੇ ਤੁਰੰਤ ਚਲਾਏ ਤੇ ਸ਼ੂਕਦੇ ਹੋਏ ਉੱਚੀ ਆਵਾਜ਼ ਪੈਦਾ ਕਰਦੇ ਹੋਏ ਉਹ ਤੀਰ। ਚੌ ਦਿਸ ਤੇ ਚੱਲ ਦਲ ਉਮੜਾਇਓ, ਸਰਬ ਖਾਲਸੇ ਕੋ ਦਿਖਰਾਇਓ। ਚਾਰੇ ਪਾਸਿਆਂ ਤੋਂ ਫੌਜਾਂ ਉੱਡਮ ਕੇ ਚੱਲੀਆਂ ਆ ਰਹੀਆਂ ਨੇ, ਸਾਰੇ ਖਾਲਸੇ ਨੂੰ ਦਿਸੀਆਂ। ਤੁਮਲ ਜੁਧ ਤਬ ਹੋਵਨ ਲਾਗਾ, ਮਨੋ ਰੁਦਰ ਰਸ ਸੋਵਤ ਜਾਗਾ। ਤਦ ਜਦੋਂ ਫਿਰ ਕਹਿੰਦੇ ਚਾਰੇ ਪਾਸੋਂ ਖਾਲਸੇ ਦੀਆਂ ਫੌਜਾਂ ਦਿਸਣ ਲੱਗ ਗਈਆਂ ਨਾ, ਤਦ ਤੁਮਲ ਯੁੱਧ ਹੋਇਆ, ਮਾਨੋ ਭਿਆਨਕ ਅਸਰ ਵਾਲਾ ਰੁਦਰ ਰਸ ਸੁੱਤਿਆ ਜਾਗ ਪਿਆ। ਐਸਾ ਘਸਮਾਨ ਦਾ ਯੁੱਧ ਮੱਚਿਆ ਕਿ ਭਿੜੇ ਭੇੜ ਪਟ ਮੁੜ ਮੁੜ ਲੜੇ, ਜੇ ਪਾਜਤ ਧਰ ਧੀਰਜ ਖੜੇ। ਆਪਸ ਵਿੱਚ ਭਿੜ ਭਿੜ ਕੇ ਕਹਿੰਦੇ ਭੱਟ ਮੁੜ ਮੁੜ ਲੜੇ, ਜਿਹੜੇ ਭੱਜਣ ਲੱਗੇ ਸਨ ਉਹ ਧੀਰਜ ਧਾਰ ਕੇ ਖੜੇ ਹੋ ਗਏ। ਹਤੀ ਸਲ ਦੁਖ ਗੁਲਤਨ ਕੀ ਐਸੇ, ਹਟਿਓ ਜਲਦ ਮੁਚ ਵਰਖਾ ਜੈਸੇ। ਜਿੰਨਾ ਖਾਲਸਿਆਂ ਨੇ ਮਨ ਦੀਆਂ ਢੇਰੀਆਂ ਢਾਤੀਆਂ ਸੀ ਨਾ ਕਿ ਖਾਲਸਾ ਥੋੜ੍ਹਾ ਰਹਿ ਗਿਆ, ਨਾਲ ਦੇ ਮਰ ਗਏ ਤੇ ਸਤਿਗੁਰੂ ਵੀ ਸਾਨੂੰ ਛੱਡ ਕੇ ਚਲੇ ਗਏ। ਐਸਾ ਧੀਰਜ ਮਹਾਰਾਜ ਨੇ ਧਰਾਇਆ ਹਿਰਦੇ 'ਚ, ਉਹ ਵੀ ਧੀਰਜ ਧਾਰ ਕੇ ਖਲੋ ਗਏ। ਤੇ ਸਾਹ ਫਿਰ ਕਹਿੰਦੇ ਗੋਲੀਆਂ ਦੀ ਸਲਖਾ ਇਸ ਤਰ੍ਹਾਂ, ਵਰਖਾ ਇਸ ਤਰ੍ਹਾਂ ਹੋਈ ਜਿਵੇਂ ਬੱਦਲ ਦੇ ਵਿੱਚੋਂ ਵਰਖਾ ਹੁੰਦੀ। ਲੋਹੇ ਪਰੇ ਦੁਹੇ ਦਿਸ ਕੇ ਜੋਧਾ, ਦੰਤਨ ਪੀਸ ਧਾਰ ਬਹੁ ਕ੍ਰੋਧਾ। ਦੋਹਾਂ ਪਾਸਿਆਂ ਦੇ ਯੋਧੇ ਇੱਕ ਦੂਜੇ ਉੱਤੇ ਟੁੱਟ ਪਏ, ਬਹੁਤ ਕ੍ਰੋਧ ਧਾਰ ਕੇ ਉਹ ਦੰਦ ਪੀਸਦੇ ਸਨ ਕੇ। ਔਰ ਫੂਟੇ ਟੂਟੇ ਪਟ ਅੰਗਾ, ਸਰੋਣਤ ਅੰਗ ਸੰਗ ਭਰੇ ਸਰਬੰਗਾ। ਯੋਧਿਆਂ ਦੇ ਹਿਰਦੇ ਪਾਟ ਗਏ ਤੇ ਉਹਨਾਂ ਦੇ ਅੰਗ ਟੁੱਟ ਗਏ ਤੇ ਉਹਨਾਂ ਦੇ ਸਰੀਰ ਲਹੂ ਨਾਲ ਭਰ ਗਏ। ਮਾਨੋ ਖੇਲ ਫਾਗ ਕੋ ਆਏ, ਕੈ ਪਲਾਸ ਫੂਲੇ ਸਮੁਦਾਏ। ਮਾਨੋ ਹੋਲੀ ਖੇਡ ਕੇ ਆਏ ਹਨ, ਪਲਾਸ ਦੇ ਲਾਲ ਫੁੱਲ ਖਿੜੇ ਹੋਏ ਹਨ। ਇਸ ਤਰ੍ਹਾਂ ਲੱਗ ਰਿਹਾ, ਕਹਿੰਦੇ ਲਹੂ ਨਾਲ ਲੱਥਪੱਥ ਹੋ ਗਏ, ਇਸ ਤਰ੍ਹਾਂ ਲੱਗ ਰਿਹਾ ਜਿਵੇਂ ਹੋਲੀ ਖੇਡ ਕੇ ਆਏ। ਬੂਟਾ ਏਕ ਕਰੋਂਦੇ ਕੇਰਾ, ਤਿਸ ਤਰ ਥਿਰੈ ਗੁਰੂ ਰਨ ਹੇਰਾ। ਤੇ ਕਹਿੰਦੇ ਇੱਕ ਕਰੋਂਦੇ ਦਾ ਬੂਟਾ ਸੀ, ਉਹਦੇ ਥੱਲੇ ਖੜੇ ਗੁਰੂ ਜੀ ਯੁੱਧ ਨੂੰ ਵੇਖ ਰਹੇ ਸਨ।
ਦੁਹੁ ਦਿਸ ਕੋ ਤਬ ਪਿਖੈ ਤਮਾਸਾ, ਲਰੇ ਸੂਰਮੇ ਹੋਤ ਵਿਨਾਸਾ। ਫਿਰ ਦੋਹਾਂ ਪਾਸਿਆਂ ਤਮਾਸ਼ਾ ਦੇਖਿਆ ਕਿ ਸੂਰਮੇ ਲੜ ਲੜ ਕੇ ਮਰੇ ਜਾਂਦੇ ਨੇ। ਤਾਂ ਫਿਰ ਸਤਿਗੁਰੂ ਕੋ ਬਲ ਆਏ ਬਲੇ ਵਡੇਰਾ, ਲਰਤ ਖਾਲਸਾ ਵਧਿਓ ਅਗੇਰਾ। ਤਾਂ ਸਤਿਗੁਰਾਂ ਜੀ ਦਾ ਫਿਰ ਵੱਡਾ ਬਲ ਪਾ ਕੇ ਨਾ ਮਹਾਰਾਜ ਨੂੰ ਫਿਰ ਕਹਿੰਦੇ ਕ੍ਰੋਧ ਆ ਗਿਆ ਤੇ ਫਿਰ ਖਾਲਸਾ ਲੜਦਾ ਹੋਇਆ ਅੱਗੇ ਵਧਿਆ। ਅਰਿਓ ਜੋ ਸਨਮੁਖ ਖੜਗ ਪਹਾਰੇ, ਰੁੰਡ ਮੁੰਡ ਕਰ ਭੂ ਪਰ ਡਾਰੇ। ਜਿਹੜਾ ਵੀ ਅੱਗੇ ਅੜਿਆ ਫਿਰ ਉਹਦੇ ਉਤਲੇ ਤਲਵਾਰ ਦਾ ਵਾਰ ਕੀਤਾ, ਕਹਿੰਦੇ ਰੁੰਡ ਮੁੰਡ ਕਰਕੇ ਧਰਤੀ ਤੇ ਸੁੱਟਤਾ। ਭਾਵ ਕਿ ਜਿਹੜੇ ਸਿਰ ਤੋਂ ਧੜ ਸੀ ਨਾ ਅੱਡ ਕਰਤੇ, ਧੜਾਂ ਨੂੰ ਕਹਿੰਦੇ ਆਹੂ ਲਾਹੁੰਦੇ ਹੋਏ ਖਾਲਸਾ ਅੱਗੇ ਵੱਧਦਾ ਹੀ ਜਾ ਰਿਹਾ। ਪਰੀ ਆਕਾਸ਼ੀ ਫੌਜ ਆਏ, ਜਿਤ ਕਿਤ ਦੇਖ ਰਹੇ ਸਿਮਦਾਏ। ਕਹਿਣ ਲੱਗੇ, ਕਹਿੰਦੇ ਫਿਰ ਆਕਾਸ਼ੀ ਜਿਹੜੀ ਫੌਜ ਸੀ ਨਾ, ਆਕਾਸ਼ੀ ਫੌਜ ਸੀ ਆ ਗਏ ਤੇ ਜਿਹੜਾ ਕਿਹੜਾ ਵੀ ਵੇਖਦਾ ਉਹ ਬਹੁਤ ਹੈਰਾਨ ਹੋਇਆ। ਭਾਵ ਕਿ ਸ਼ਹੀਦਾਂ ਸਿੰਘਾਂ ਨੇ ਵੀ ਉਤਾਰਾ ਕਰ ਲਿਆ ਇਸ ਜੰਗ ਦੇ ਵਿੱਚ। ਪਰਾ ਬੰਦ ਜਨ ਘਨ ਕਟ ਆਈ, ਗਣ ਗੁਲਕਾ ਬਰਖਾ ਬਰਖਾਈ। ਸਫਾ ਬੰਨ ਕੇ ਮਾਨੋ ਸਿੰਘਣੀ ਘਟਾ ਆ ਗਈ। ਇਸ ਤਰ੍ਹਾਂ ਗੋਲੀਆਂ ਦੀ ਵਰਖਾ ਕੀਤੀ ਕਿ ਜਿਵੇਂ ਸੰਘਣੀ ਘਲਾ ਆਉਂਦੀ ਹੈ ਨਾ, ਘਟਾ ਆਉਂਦੀ ਹੈ, ਬਹੁਤ ਵਰਖਾ ਆਉਂਦੀ, ਕਾਲਾ ਬੱਦਲ ਆ ਜੇ ਤਾਂ ਆਪਾਂ ਕਹਿੰਦੇ ਹੁਣ ਵਰਖਾ ਬੜੀ ਹੋਣੀ। ਇਸ ਤਰ੍ਹਾਂ ਕਹਿੰਦੇ ਫਿਰ ਜਿਵੇਂ ਘਲੀ ਘਟਾ ਦੇ ਵਿੱਚ ਵਰਖਾ ਹੁੰਦੀ ਹੈ ਨਾ, ਉਸੇ ਤਰ੍ਹਾਂ ਗੋਲੀਆਂ ਦੀ ਵਰਖਾ ਹੋਣ ਲੱਗ। ਤੁਪ ਕਨ ਕੜਕ ਗਾਜ ਜਨ ਪਰੇ, ਛਟਾ ਪਲੀਤੇ ਧੁਖ ਧੁਖ ਟਰੈ। ਕਹਿੰਦੇ ਬੰਦੂਕਾਂ ਗਰਦੀਆਂ ਨੇ, ਜਦ ਗੱਜ ਵਿੱਚ ਚੱਲਦੇ ਨੇ ਨਾ ਤੇ ਬਿਜਲੀ ਵਾਂਗ ਪਤੀਲੇ ਕਦੇ ਧੁਰਕਦੇ ਨੇ, ਕਹਿੰਦੇ ਐਂ ਚਮਕਦੀਆਂ ਨੇ। ਦੁੰਦਲ ਡੋਲਣ ਸ਼ਬਦ ਮਹਾਨਾ, ਜਨ ਬਰਖਤ ਕਨ ਧੁਨ ਗਰਜਾਨਾ। ਨਗਾਰੇ ਦੇ ਢੋਲ ਦੀ ਆਵਾਜ਼ ਬੜੀ ਉੱਚੀ ਉੱਠੀ, ਜਿਵੇਂ ਬੱਦਲਾਂ ਦੀ ਬੜੀ ਉੱਚੀ ਗਰਜ ਹੁੰਦੀ ਹੈ ਨਾ, ਇਸ ਤਰ੍ਹਾਂ ਨਗਾਰੇ ਦੀਆਂ ਆਵਾਜ਼ਾਂ ਵੀ ਬੜੀਆਂ ਗਰਜੀਆਂ। ਕ੍ਰਿਖ ਪਾਕੀ ਸਮ ਪਰਮ ਪਹਾਰੇ, ਤੋਰ ਫੋਰ ਚੂਰਨ ਕਰ ਡਾਰੇ। ਪੱਕੀ ਫਸਲ ਵਾਂਗ ਪਹਾੜੀਏ ਸਨ, ਉਹਨਾਂ ਨੂੰ ਤੋੜ ਫੋੜ ਕੇ ਸਿੰਘਾਂ ਨੇ ਚੱਕਣਾ ਚੂਰ ਬਣਾ ਦਿੱਤਾ। ਹੇਲਾ ਘਾਲ ਖਾਲਸਾ ਲਰਿਓ, ਭਾਗੋ ਪ੍ਰਥਮ ਲਾਜ ਕਰ ਮਰਿਓ।
ਵੱਡਾ ਹਮਲਾ ਕਰਕੇ ਖਾਲਸਾ ਲੜਿਆ ਤੇ ਪਹਾੜੀ ਦੇ ਪਹਿਲਾਂ ਭੱਜ ਕੇ ਚਲੇ ਸੀ, ਪਰ ਸ਼ਰਮ ਕਰਕੇ ਵਾਪਸ ਆ ਗਏ। ਬਲੀਆ ਚੰਦ ਆਨ ਪਗ ਰੋਪਿਓ, ਪਿੱਖ ਸਿਪਾਹ ਭਾਜੀ ਉਰ ਕੋਪਿਓ। ਕਹਿੰਦੇ ਬਲੀਆ ਚੰਦ ਨੇ ਆ ਕੇ ਪੈਰ ਰੋਕਿਆ ਤੇ ਸਿਪਾਹੀਆਂ ਨੂੰ ਭੱਜਦੇ ਵੇਖ ਕੇ ਬਹੁਤ ਗੁੱਸਾ ਵਿੱਚ ਆਇਆ, ਕਿਉਂਕਿ ਜੋ ਖਾਲਸੇ ਨੇ ਤਾਂ ਭਾਰੀ ਵਾਰ ਕੀਤਾ ਤੇ ਮੁਗਲ ਫੌਜ ਭੱਜ ਉੱਠੀ, ਪਹਾੜੀਆਂ ਦੀ ਫੌਜ ਭੱਜ ਉੱਠੀ। ਜਦੋਂ ਉਹਨਾਂ ਦੀ ਫੌਜ ਭੱਜ ਉੱਠੀ ਤਾਂ ਜਿਹੜਾ ਉਹਨਾਂ ਦਾ ਮਾਲਕ ਸੀ ਬਲੀਆ ਚੰਦ, ਉਹਨੇ ਪੈਰ ਰੋਕਿਆ। ਸਿਪਾਹੀਆਂ ਨੂੰ ਭੱਜਦੇ ਵੇਖ ਕੇ ਉਹਨੂੰ ਬੜਾ ਗੁੱਸਾ ਆਇਆ ਕਿ ਮੇਰੀ ਸੈਨਾ ਪਿੱਛੇ ਹੋ ਗਈ, ਸਾਨੂੰ ਹਾਰ ਦਾ ਮੂੰਹ ਦੇਖਣਾ ਪੈ ਗਿਆ, ਸਾਡੇ ਤੇ ਖਾਲਸਾ ਭਾਰੀ ਹੋ ਗਿਆ। ਇਸ ਤਰ੍ਹਾਂ ਦੇ ਮਨ 'ਚ ਵਿਚਾਰ ਕਰ। ਇਤ ਤੇ ਉਦੈ ਸਿੰਘ ਧਰ ਧੀਰ, ਪਚਿਓ ਲੇ ਸਿੰਘਣ ਕੀ ਭੀਰ। ਉਧਰ ਉਦੈ ਸਿੰਘ ਜੀ ਧੀਰ ਧਾਰ ਕੇ ਸਿੰਘਾਂ ਦੀ ਭੀੜ ਲੈ ਕੇ ਪਹੁੰਚ ਗਿਆ। ਆਲਮ ਚੰਦ ਖੜਗ ਕਰ ਨੰਗਾ, ਭਇਓ ਸਨਮੁਖ ਚਾਹਤ ਰਣ ਜੰਗਾ। ਆਲਮ ਸਿੰਘ ਵੀ ਫਿਰ ਕਹਿੰਦੇ ਕਿਰਪਾਨ ਮਿਆਨ ਚੋਂ ਕੱਢ ਕੇ ਨੰਗੀ ਕਰਕੇ ਕਿਰਪਾਨ ਲੈ ਕੇ ਸਾਹਮਣੇ ਆ ਖਲੋਇਆ ਤੇ ਫਿਰ ਉਹ ਵੀ ਜੰਗ ਕਰਨਾ ਚਾਹੁੰਦਾ ਸੀ। ਆਲਮ ਸਿੰਘ ਕੋਪਿਓ ਇਸ ਦੇਖ, ਦੋਨੋਂ ਕੇ ਮਨ ਕੋਪ ਬਸੇਖ। ਆਲਮ ਸਿੰਘ ਉਸ ਨੂੰ ਵੇਖ ਕੇ ਬਹੁਤ ਗੁੱਸਾ ਆਇਆ ਤੇ ਦੋਨਾਂ ਦੇ ਮਨ ਵਿੱਚ ਵਿਸ਼ੇਸ਼ ਕ੍ਰੋਧ ਸੀ। ਦੋਨੋਂ ਗਹੇ ਸਿਪਰ ਸਮਸ਼ੇਰ, ਘਾਤ ਕਰਨ ਜੁਟੈ ਸਮਸ਼ੇਰ। ਦੋਹਾਂ ਦੇ ਢਾਲ ਅਤੇ ਤਲਵਾਰ ਫੜੀ ਸੀ, ਇੱਕ ਦੂਜੇ ਨੂੰ ਮਾਰਨ ਵਾਸਤੇ ਸ਼ੇਰਾਂ ਵਾਂਗ ਵਗਾ ਰਹੇ ਨੇ। ਬਾਮ ਦਾਹਣੇ ਫਿਰ ਮਿਲ ਗਏ, ਖੜਗ ਪਹਾਰਤ ਭਏ। ਸੱਜੇ ਪਾਸਿਓਂ ਫਿਰ ਮਿਲ ਗਏ ਤੇ ਤਲਵਾਰ ਦੇ ਵਾਰ ਕਰਨ ਲੱਗੇ ਤਾਂ ਰਾਜੇ ਰਾਜੇ ਦੇ ਅੱਗੇ ਤਲਵਾਰ ਕੀਤੀ ਤਾਂ ਉਹਦਾ ਬਲਵਾਨ ਵਾਰ ਨੂੰ ਰੋਕ ਲਿਆ। ਇਸ ਤਰ੍ਹਾਂ ਜੋ ਮਹਾਰਾਜ ਭਾਰੀ ਜੰਗ ਦਾ ਵਰਣਨ ਕਰਾ ਰਹੇ ਨੇ।